ਹਰਮਨਦੀਪ ਸਿੰਘ ਹੈ ਜੀ। ਕੀ ਮਾਮਲਾ? ਅਸੀਂ ਕੀ ਕਰੀਏ? ਮਾਮਲਾ ਸਾਰਾ ਇਹ ਸੀ ਕਿ ਜੀ ਮੇਰਾ ਭਾਈ ਬਾਹਰ ਗਿਆ ਹੋਇਆ ਸੀ ਵਿਦੇਸ਼ ਜੀ। ਉਹ ਆਇਆ ਸੀ 2 ਮਹੀਨੇ ਦੀ ਛੁੱਟੀ ਜੀ। ਤੇ ਛੁੱਟੀ ਆ ਕੇ ਨਾ ਜੀ ਉਹ ਮੰਨ ਕੇ ਇੱਕ ਮਹੀਨਾ ਹੀ ਰਹਿ ਗਿਆ ਸੀ ਉਹਨਾਂ ਦਾ ਜੀ। ਉਹਨਾਂ ਦਾ ਨਸ਼ੇੜੀਆਂ ਨੇ ਉਹਨਾਂ ਵੀ ਮੰਨ ਕੇ ਜਦ ਬਾਹਰ ਗਏ ਨਸ਼ੇੜੀਆਂ ਨੇ ਸੱਦ ਕੇ ਉਹਨਾਂ ਨੂੰ ਪੈਸੇ ਦੇ ਲਾਲਚ ਚ ਨਸ਼ੇ ਦੇ ਲਾਲਚ ਚ ਉਹਨਾਂ ਨੂੰ ਸੱਦ ਕੇ ਕਤਲ ਕੀਤਾ ਗਿਆ ਜੀ। ਕਤਲ ਕਰਕੇ ਜਦੋਂ ਇਹ ਸਾਨੂੰ ਪਤਾ ਜੀ ਸਾਡੇ ਗੁਰੂ ਸਾਹਿਬ ਰਾਹ ਜਾਂਦਾ ਜੀ ਖੇਤ ਨੂੰ ਸਵੇਰ ਸਾਂਝ ਦੱਸਿਆ ਮੇਰੇ ਭਾਈ ਦੇ ਵੀ ਮਤ ਹੋਈ ਪਈ ਹੈ ਜੀ ਅਸੀਂ ਉੱਥੇ ਗਏ ਜਾ ਕੇ ਜੋ ਦੇਖਿਆ ਉਹ ਡੈੱਟ ਸੀਗੀ ਬੋਡੀ ਜੀ ਉਹਨਾਂ ਦੇ ਹੱਥ 'ਚ ਮਨਿਕ ਕੜਾ ਵੀ ਪਾਇਆ ਹੋਇਆ ਸੀਗਾ ਜੀ ਤੇ ਇੱਕ ਆਈਫੋਨ ਸੀਗਾ ਜੀ ਉਹ ਸਾਰਾ ਲੈ ਗਏ ਜੀ ਫਰਤ ਤੁਸੀਂ ਕਹਿਣਾ ਚਾਹੁੰਦੇ ਕਿ ਕੀ ਨਾਂ ਸੀ ਤੇਰੇ ਭਰਾ ਦਾ ਅਰੰਦੀਪ ਸਿੰਘ ਆਈ ਮੇਰੇ ਭਾਈ ਜਾਨਾ عمر ਜਿੰਨੀ ਕਿਸੀ عمر 22 ਸਾਲ ਸੀਗੀ ਉਹ ਨਸ਼ਾ ਵਗੈਰਾ ਤਾਂ ਨਹੀਂ ਸੀ ਕਰਦਾ ਨਹੀਂ ਉਹ ਨਹੀਂ ਨਸ਼ਾ ਵਗੈਰਾ ਕਰਦਾ ਤੁਸੀਂ ਕਹਿਣਾ ਚਾਹੁੰਦੇ ਚੜਾ ਕੇ ਲੈ ਗਈ ਹਾਂ ਚਾ ਉਹਨਾਂ ਚੜਾ ਲਾਲਚ ਦੇ ਕੇ ਚੜਾ ਕੇ ਲੈ ਗਏ ਨਸ਼ੇ ਦੇ ਲਾਲਚ ਜੀ ਹਾਂ ਤੇ ਪੈਸੇ ਉਹਨੇ ਪੈਸੇ ਵੀ ਸੀਗੇ ਕੈਸ਼ ਵੀ ਸੀਗੇ 2-4000 ਰੁਪਈਆ ਹੀ ਹਾਂ ਤੇ ਉਹ ਲੈ ਗਈ ਜੀ ਤੇ ਮੰਨ ਕੇ ਚਲ ਕੜਾ ਵੀ ਸੀਗਾ ਚਾਂਦੀ ਦਾ ਭਾਈ ਫੋਨ ਸੀਗੇ 20-25000 ਦਾ ਜੀ ਤੇ ਉਹ ਲੈ ਕੇ ਕੁਟਕੋ ਕਰਕੇ ਜੀ ਬਹੁਤ ਗੰਭੀਰ ਹਾਲਤ ਨਾਲ ਮੰਨ ਕੇ ਚਲ ਮਾਰਿਆ ਗਿਆ ਜੀ ਇਹ ਕਤਲ ਕੀਤਾ ਗਿਆ ਬਹੁਤ ਮੰਤੀ ਕਰਦੇ ਹਾਂ ਮੰਗਾਂ ਇਨਸਾਫ ਦੀ ਕਰਦੇ ਆ ਜੀ ਵੀ ਪੁਲਿਸ ਵਾਲਿਆਂ ਨੂੰ ਬੇਨਤੀ ਕਰਦੇ ਆ ਵੀ ਜਲਦੀ ਤੋਂ ਜਲਦੀ ਕਾਰਵਾਈ ਕਰੀ ਜਾਵੇ ਸਾਨੂੰ ਇਨਸਾਫ ਦਿੱਤਾ ਜਾਵੇ ਤੁਹਾਡਾ ਪਿੰਡ ਕਿਹੜਾ ਤੇ ਕਿੱਥੋਂ ਕਿੰਨਾ ਕਿ ਨਸ਼ਾ ਵਗੈਰਾ ਇੱਥੇ ਖਾਇਕ ਨੇ ਮੇਰਾ ਪਿੰਡ ਸਿੰਘੋ ਹੈ ਜੀ ਨਸ਼ਾ ਪੂਰਾ ਗੜ ਬਣ ਚੁੱਕਿਆ ਹੈ ਸਾਡਾ ਪਿੰਡ ਜੀ ਲੁੱਟਾਂ ਕੋ ਆ ਪੁਰੀਆਂ ਹੋ ਲੱਗੀਆਂ ਮੁੱਖ ਮੰਤਰੀ ਦਾ ਕਹਿੰਦਾ ਵੀ ਨਸ਼ੇ ਨੂੰ ਅਸੀਂ ਖਤਮ ਕਰਤਾ ਕੀ ਕਹਣਾ ਚਾਹੁੰਦੇ ਨਹੀਂ ਮੁੱਖ ਮੰਤਰੀ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ ਸਾਨੂੰ ਪੂਰੀ ਆਸੀ ਕਿ ਜੀ ਵੀ ਮੁੱਖ ਮੰਤਰੀ ਸਭ ਕੁਝ ਕਰਨਗੇ ਪਰ ਉਹਨਾਂ ਯੋਗਦਾਨ ਦਿੱਤਾ ਨਹੀਂ ਜੀ ਉਹਨਾਂ ਨੇ ਨਾਸ਼ੀ ਨੂੰ ਪੁਲਿਸ ਨੂੰ ਤਲਾਹ ਦੇਤੀ ਪੁਲਿਸ ਵਾਲਿਆਂ ਨੂੰ ਤਲਾਹ ਦੇਤੀ ਜੀ ਵੀ ਅੱਜ ਇਹ ਸਾਡੇ ਨਾਲ ਹੋਇਆ ਤਾਂ ਕੱਲ ਨੂੰ ਤੁਹਾਡੇ ਨਾਲ ਵੀ ਹੋਊਗਾ ਤੇ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ ਜੀ ਇਹ ਚੀਜ਼ ਤੁਹਾਨੂੰ ਸ਼ੱਕ ਹੈ ਕਿਸੇ ਮੰਨ ਦੇ ਸ਼ਾਕਾੰਤ ਵੀ ਮੈਨੂੰ ਕਹਿੰਦਾ ਹੈਗਾ ਜੀ ਹਾਂ ਭਾਉ ਪਿੰਡ ਚ ਪਿੰਡ ਚ ਚੱਲੇ ਜਾਣੇ ਸ਼ੱਕ ਹੈਗਾ ਜੀ ਲਿਖਾ ਤੇ ਪਰ ਉਹ ਆਪ ਆਪਣੀ ਖਾਂਦੇ ਖਵਾਉਂਦੇ ਆ ਤੇ ਵੇਚਦੇ ਆ ਕਿਹੜੇ ਕਿਹੜੇ ਨਾਮ ਜਿਹੇ ਲੇ ਲਉ ਨਹੀਂ ਨਾ ਤਾਂ ਜੀ ਆਪਾਂ ਕਾਨੂੰਨ ਲਾਣਾ ਪੁਲਿਸ ਵਾਲੇ ਆਪੀ ਜਾਂਚ ਕਰ ਲੈਣਗੇ ਜੀ ਅੱਜ ਮਿਤੀ 7 10 2025 ਨੂੰ ਸਵੇਰੇ 8:30 ਵਜੇ ਇੱਕ ਫੋਨ ਰਾਹੀਂ ਐਸ ਐਚ ਓ ਥਾਣਾ ਤਲਵੰਡੀ ਨੂੰ ਸੂਚਨਾ ਮਸੂਲ ਹੋਈ ਸੀ ਕੋਈ ਵਿਅਕਤੀ ਜਿਹੜਾ ਹੈਗਾ ਪਿੰਡ ਸਿੰਘੂ ਦੇ ਕੱਚੇ ਰਸਤੇ ਤੇ ਬੇਹੋਸ਼ਾਲਤ ਦੇ ਵਿੱਚ ਜਾਂ ਡੈਡ ਹਾਲਤ ਦੇ ਵਿੱਚ ਪਿਆ ਤੇ ਤੁਰੰਤ ਪਹੁੰਚਣ ਲਈ ਜਿਹੜੀ ਹੈਗੀ ਆ ਉਹਨਾਂ ਨੇ ਬੀਤੀ ਕੀਤੀ ਸੀ ਇਹਦੇ ਚ ਮੁਕਤ ਸਰ ਥਾਣਾ ਤਲਵੰਡੀ ਸਾਬੋ ਤੁਰੰਤ ਮੌਕੇ ਤੇ ਪਹੁੰਚਿਆ ਤੇ ਮੌਕੇ ਤੇ ਜਾ ਕੇ ਜਦੋਂ ਪੜਤਾਲ ਕੀਤੀ ਤਾਂ ਉਥੇ ਜਿਹੜਾ ਇੱਕ ਨੌਜਵਾਨ ਜਿਹਦਾ ਨਾਮ ਆਦੇ ਵਿੱਚ ਰਣਦੀਪ ਸਿੰਘ son of ਅਵਤਾਰ ਸਿੰਘ ਵਾਸੀ ਸਿੰਘੋ ਜਿਹੜਾ ਹੈਗਾ ਇਹ ਪਤਾ ਲੱਗਿਆ ਉਹ ਉਥੇ ਮ੍ਰਿਤਕ ਹਾਲਤ ਚ ਪਿਆ ਸੀਗਾ ਤੇ ਜਿਹਦੇ ਵਿੱਚ ਜਿਹੜੀ ਉਹਦੀ ਡੈੱਡ ਬੋਡੀ ਦਾ ਮਾਇਨਾ ਕਰਕੇ ਤੇ ਉਸ ਨੂੰ ਜਿਹੜਾ ਹੈਗਾ ਅਸੀਂ ਪੋਸਟਮਾਰਟਮ ਲਈ ਭੇਜਤਾ ਸੀਗਾ ਇੱਥੇ ਸਿਵਲ ਹਸਪਤਾਲ ਤੇ ਤਲਵੰਡੀ ਸਾਬੋ ਉਸ ਤੋਂ ਬਾਅਦ ਜਿਹੜਾ ਇਹਦੇ ਦਾਦੇ ਨੇ ਬਖਸ਼ੀ ਸਿੰਘ son of ਦਰਬਾਰਾ ਸਿੰਘ ਨੇ ਜਿਹੜਾ ਭਿਆਨ ਲਿਖਾਇਆ ਤੇ ਮੁਖ ਅਫਸਰ ਖਾਨਾ ਤਲਵੰਡੀ ਜ਼ਾਬੋਬਾਸ ਕਿ ਇਹਦੇ ਤਿੰਨ ਦੋਸਤ ਗੁਰਵਿੰਦਰ ਸਿੰਘ son of ਗੁਰਪਾਲ ਸਿੰਘ ਅਮਰੀਕ ਸਿੰਘ son of ਜਸਵੰਤ ਸਿੰਘ ਤੇ ਸੋਮ ਸਿੰਘ ਪੁੱਤਰ ਅਮਰੀਕ ਅਮਰੀਕ ਸਿੰਘ ਇਹ ਜਿਹੜੇ ਸਿੰਘੋ ਦੇ ਰਹਿਣ ਵਾਲੇ ਆ ਵੀ ਇਹ ਇਹਨਾਂ ਦੇ ਨਾਲ ਜਿਹੜਾ ਰਲ ਕੇ ਨਸ਼ਾ ਪੱਤਾ ਕਰਦਾ ਸੀਗਾ ਤੇ ਇਹ ਇੱਕ ਕੀਰਤ ਮੈਡੀਕਲ ਹਾਲ ਹੈ ਉੱਥੇ ਜਿਹੜਾ ਜਿਹਦਾ ਮਾਲਕ ਸ਼ਿਵਰਾਜ ਸਿੰਘ son of ਸੁਖਦੇਵ ਸਿੰਘ ਹੈ ਅਰੇ ਜਿਹੜਾ ਉਹ ਸਿੰਗੋ ਇਹਦੀ ਬਸੜੇ ਸਿੰਗੋ ਤੇ ਦੁਕਾਨ ਆ ਉਥੋਂ ਇਹ ਨਸ਼ਾ ਲੈ ਕੇ ਜਿਹੜਾ ਹੈਗਾ ਉਹ ਕਰਦੇ ਸੀਗੇ ਆਪਸ ਦੇ ਵਿੱਚ ਰਲ ਮਿਲ ਕੇ ਨਸ਼ਾ ਕਰਦੇ ਸੀ ਤੇ ਅੱਜ ਇਹਦੇ ਦੋਸਤਾਂ ਨੇ ਵੱਧ ਨਸ਼ਾ ਇਹਨੂੰ ਦੀ ਮਾਤਰਾ ਜਿਹੜੀ ਦੇਖ ਕੇ ਜਿਹੜਾ ਇਹਦਾ ਮਤਲਬ ਜਿਹੜਾ ਹੈਗਾ ਇਹ ਦੂ ਇਹਦੀ ਜੀਤੇ ਕਰਕੇ ਮੌਤ ਹੋ ਗਈ। ਜਿਹਦੇ ਤੇ ਅਸੀਂ ਕਾਰਵਾਈ ਕਰਦੇ ਹੋਏ ਇੱਕ ਮੁਕੱਦਮਾ ਐਫ ਆਈ ਆਰ ਨੰਬਰ ਜਿਹੜੀ ਹੈਗੀ ਹੈ ਇਹ 242 ਅੰਡਰ ਸੈਕਸ਼ਨ 105 3 ਦੀ 5 ਬੀ ਐਨ ਐਸ ਇਸ ਤਲਵੰਡੀ ਸਾਬੋ ਜਿਹੜੀ ਦਰਜ ਰਜਿਸਟਰ ਕੀਤੀ ਆ ਤੇ ਇਹਦੇ ਵਿੱਚੋਂ ਜਿਹੜਾ ਹੈਗਾ ਅਸੀਂ ਦੋਸ਼ੀਆਂ ਤੇ ਰੇਡਾ ਕਰ ਰਹੇ ਆ ਤੇ ਛੇਤੀ ਇਹਨਾਂ ਨੂੰ ਅਰੈਸਟ ਕਰ ਲਿਆ ਜਾਏ। ਇਹ ਕਤਲੁੱਤਾਂ ਨਹੀਂ ਹੋਈ ਕਤਲ ਕਰ ਕਿਸੇ ਤੇ ਕਿਉਂ ਨਹੀਂ। ਇਹਦੇ ਤੇ ਹਾਲ ਦੀ ਘੜੀ ਮੁੱਢਲੀ ਤਫਤੀਸ਼ 'ਚ ਕਤਲ ਸੰਬੰਧੀ ਕੋਈ ਗੱਲ ਨਹੀਂ ਆਈ ਹੈਗੀ। ਇਹਦੇ ਵਿੱਚ ਜਿਹੜਾ ਇਹਦੇ ਜਿਹੜੇ ਦੋਸਤਾਂ ਨੇ ਜੋ ਇਹਦੇ ਦਾਦੇ ਨੇ ਬੰਨ੍ਹਣਾ ਲਗਾਇਆ ਹੈ ਨਸ਼ਾ ਪੱਤਾ ਕਰਦੇ ਸੀਗੇ ਇਹ ਤੇ ਇਹਨੂੰ ਵੱਧ ਜਿਹੜੀ ਡੋਜ਼ ਦੇ ਮਾਤਰਾ ਜਿਹੜੀ ਆ ਉਹਦਾ ਸੇਵਨ ਕਰਾ ਕੇ ਜਿਹੜੀ ਆ ਉਹਦੇ ਨਾਲ ਇਹਦੀ ਬਹੁਤ ਗਦੇਸ਼ 'ਚ ਆਜੇ ਹਾਈ 2 ਮਹੀਨੇ ਪਹਿਲਾਂ ਇਟਲੀ ਗਿਆ ਹੋਇਆ ਸੀਗਾ ਪਹਿਲਾਂ 2 ਸਾਲ ਉੱਥੇ ਰਿਹਾ ਤੇ ਉਸ ਤੋਂ ਬਾਅਦ 2 ਮਹੀਨੇ ਪਹਿਲਾਂ ਆਇਆ ਸੀ